ਕੀ ਨਾਮ ਸਰਪੰਚ ਸਾਹਿਬ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਸਰਪੰਚ ਪਿੰਡ ਨਾਗ ਨਵੇਂ।
ਥੱਲੇ ਰੱਖ। ਕੀ ਹੋਇਆ ਮਾਮਲਾ ਰਾਤੀ?
ਇਹ ਬੜੀ ਮੰਦਭਾਗੀ ਘਟਨਾ ਹੈ ਜੀ। ਰਾਤੀ ਕੋਈ ਕਰੀਬ ਮੈਨੂੰ ਕੋਈ ਦਸ ਵੱਜ ਕੇ ਅਠਾਰਾਂ ਕੁ ਮਿੰਟ ਦੇ ਫੋਨ ਆਇਆ ਵਾ ਲਗਭਗ।
ਥੱਲੇ ਰੱਖ, ਥੋੜੀ ਥੱਲੇ ਰੱਖ,
ਮੇਰੇ ਅਹ, ਆਪਣੇ ਜਿਹੜਾ ਜਿਹੜੇ ਇਨਸਾਨ ਦੀ ਡੈਥ ਹੋਈ ਸੰਦੀਪ ਸਿੰਘ ਸੋਨੂ ਦੇ, ਉਹਦੇ ਛੋਟੇ ਬ੍ਰਦਰ ਦਾ, ਕਜ਼ਨ ਬ੍ਰਦਰ ਦਾ। ਮੈਨੂੰ ਕਹਿਣ ਲੱਗੇ ਕਿ ਸਰਪੰਚ ਜੀ ਆਇਓ ਦਵਾ ਦਵ, ਥੋੜ੍ਹੀ ਜਲਦੀ ਆ ਜਾਓ, ਆਹ ਗੱਲਬਾਤ ਕੋਈ ਬੰਦਾ ਗੋਲੀ ਮਾਰ ਗਿਆ ਆਪਣੇ ਬੰਦੇ ਤੇ। ਜਦੋਂ ਫਿਰ ਅਸੀਂ ਆਏ, ਨਾਲ ਦੀ ਨਾਲ ਹੀ ਪੁਲਿਸ ਪਾਰਟੀ ਨੂੰ ਵੀ ਇਤਲਾਹ ਦਿੱਤੀ। ਮੌਕੇ ਤੇ ਮਤਲਬ S H O Majitha Harjinder Singh A S I, deputy ਸਾਹਿਬ ਜਿਹੜੇ ਸਾਡੇ ਸੁਖਮਿੰਦਰ ਜੀ ਨਵੇਂ ਜਿਹਨਾਂ ਚਾਰਜ ਲਿਆ, ਉਹ ਵੀ ਫੋਰੈਂਸਿਕ ਦੀ ਟੀਮ ਵੀ ਆ ਗਈ ਹੈ ਮੌਕੇ ਤੇ। ਉਹਨਾਂ ਕਾਫੀ ਜਾਂਚ ਪੜਤਾਲ ਕੀਤੀ ਆ, ਮਤਲਬ ਸਾਰੀਆਂ ਟੀਮਾਂ ਰੁੱਝੀਆਂ ਇਹ ਕੰਮ ਦੇ ਵਿੱਚ। ਤੇ ਅਸੀਂ ਪ੍ਰਸ਼ਾਸਨ ਅਗਾੜੀ ਸਾਡੀ ਅਪੀਲ ਆ ਕਿ ਇਹ ਜਲਦ ਤੋਂ ਜਲਦ ਜਿਹੜੀਆਂ ਜਿਹੜੀਆਂ ਮੰਦਭਾਗੀਆਂ ਘਟਨਾ ਹੋਣ ਡੀਆਂ ਵਾ, ਇਹਨਾਂ ਨੂੰ ਰੋਕਿਆ ਜਾਵੇ, ਜਿਹੜੇ ਦੋਸ਼ੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਕੀ ਸਰਪੰਚ ਸਾਹਿਬ ਤੁਹਾਨੂੰ, ਕੀ ਮਾਮਲਾ ਕੀ ਹੋਇਆ ਹੈਗਾ?
ਇਹਦਾ ਜੀ ਹੁਣ ਜਿਵੇਂ ਜਿਵੇਂ ਅਗਾੜੀ ਪੁਲਿਸ ਇਨਵੈਸਟੀਗੇਸ਼ਨ ਕਰੂਗਾ, ਉਹਦੇ ਵਿੱਚ ਸਾਹਮਣੇ ਆਊਗਾ। ਅਜੇ ਤੱਕ ਤੇ ਕੋਈ ਸ਼ਾਮੀ ਕੱਲ੍ਹ ਦੇ ਵੀ ਥੋੜ੍ਹੀ ਜਿਹੀ ਇਹਨਾਂ ਬੰਦੇ ਦੇ ਹੱਥੋਂ ਪਾਈ ਹੋਈ ਕਿਸੇ ਨਾਲ, ਤੇ ਉਹ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਇਹ ਬੰਦੇ ਡੈਥ ਹੋ ਜਾਂਦੀ ਆ।
ਥੱਲੇ ਰੱਖ।
ਉਹ 'ਚ ਸੱਚਾਈ ਕੀ ਆ, ਇਹ ਵੀ ਪੁਲਿਸ ਦੀ ਇਨਵੈਸਟੀਗੇਸ਼ਨ ਦਾ ਹਿੱਸਾ ਵਾ। ਉਹ ਬੰਦਾ ਪੁਲਿਸ ਨੇ ਰਾਤ ਦਾ ਅਰੈਸਟ ਕਰ ਲਿਆ ਵਾ। ਉਹ ਬੰਦਾ ਪਹਿਲਾਂ ਵੀ ਸ਼ਾਇਦ ਇਨਵੋਲਵ ਹੈਗਾ ਵਾ ਗਲਤ ਕੰਮਾਂ ਦੇ ਵਿੱਚ।
ਕੀ ਤੁਹਾਨੂੰ ਲੱਗਦਾ ਕਿ ਪਿੰਡ ਦੇ ਬੰਦੇ ਨੇ ਹੋਏਗਾ ਕਿ ਜਾਂ ਕੋਈ ਬਾਹਰ ਦਾ ਬੰਦਾ ਵੀ?
ਨਹੀਂ, ਇਹਦੇ ਬਾਰੇ ਨਹੀਂ ਜੀ ਕੋਈ ਕਹਿਣਾ, ਜਲਦਬਾਜ਼ੀ ਹੋਊਗੀ। ਇਹ ਤਾਂ ਜਿਵੇਂ ਜਿਵੇਂ ਸਮੇਂ ਦੇ ਨਾਲ ਪਰਤਾਂ ਖੁੱਲਣਗੀਆਂ ਫਿਰ ਪਤਾ ਲੱਗੂਗਾ।
ਸੰਦੀਪ ਨਾਂ ਦਾ ਵਿਅਕਤੀ ਸੀ, ਨਾਗ ਨਵੇਂ ਦਾ, ਥਾਣੇ ਮਜੀਠੇ 'ਚ ਪੈਂਦਾ। ਉਹਦੀ ਰਾਤ ਕਰੀਬ ਤੇਰਾਂ ਤਰੀਕ ਨੂੰ ਦਸ ਵਜੇ ਕੋਈ ਅਣਪਛਾਤੇ ਵਿਅਕਤੀ ਵੱਲੋਂ ਆਣ ਕੇ ਹੱਤਿਆ ਕਰ ਦਿੱਤੀ ਗਈ ਹੈ, ਜਿਹਦਾ ਪਰਚਾ ਦਰਜ ਰਜਿਸਟਰ ਕਰਕੇ ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਦੋਸ਼ੀ ਦੀ ਭਾਲ ਜਲਦ ਤੋਂ ਜਲਦ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ।